ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ 12ਵੀਂ ਜਮਾਤ, ਵਿਸ਼ਾ ਰਾਜਨੀਤੀ ਸ਼ਾਸਤਰ, ਟੌਪਿਕ ਉਦਾਰਵਾਦ ਦਾ ਫਸਟ ਭਾਗ। ਸ਼ੁਰੂ ਕਰ ਦਿਆਂਗੇ। ਉਦਾਰਵਾਦ ਕੀ ਹੈ? ਉਦਾਰਵਾਦ ਉਹ ਵਿਚਾਰਧਾਰਾ ਹੈ ਜੋ ਸੁਤੰਤਰਤਾ ਦੇ ਇਰਦ ਗਿਰਦ ਘੁੰਮਦੀ ਹੈ, ਭਾਵ ਸੁਤੰਤਰਤਾ ਉਦਾਰਵਾਦ ਦਾ ਕੇਂਦਰ ਬਿੰਦੂ ਹੈ। ਇਹ ਰਾਜ ਅਤੇ ਮਨੁੱਖੀ ਸੰਬੰਧਾਂ ਨਾਲ ਸੰਬੰਧਿਤ ਹੈ। ਮਨੁੱਖਤਾ ਦੀ ਸੁਤੰਤਰਤਾ, ਸਮਾਨਤਾ, ਭਾਈਚਾਰਾ, ਰਾਜ ਦੀ ਘੱਟੋ ਘੱਟ ਦਖਲਅੰਦਾਜ਼ੀ ਅਤੇ ਪ੍ਰਤੀਨਿਧਾਤਮਕ ਸੰਸਥਾਵਾਂ 'ਤੇ ਇਹ ਵਿਚਾਰਧਾਰਾ ਜ਼ੋਰ ਦਿੰਦੀ ਹੈ। ਲਿਬਰਟੀ, ਇਕੁਅਲਿਟੀ, ਫਰੈਟਰਨਿਟੀ। ਉਦਾਰਵਾਦ ਦਾ ਮੁੱਖ ਸਮਰਥਕ ਵਿਦਵਾਨ ਜਿਨ੍ਹਾਂ ਨੇ ਇਸ ਵਿਚਾਰਧਾਰਾ ਨੂੰ ਪ੍ਰਫੁੱਲਤ ਕੀਤਾ: Adam Smith, John Locke, Rousseau, Mill, Jeremy Bentham, T. H. Green, Harold Laski, Sartori ਵਰਣਨਯੋਗ ਹਨ। ਐਡਮ ਸਮਿਥ, ਜੌਨ ਲਾਕ ਤੇ ਰੂਸੋ। ਉਦਾਰਵਾਦ ਸ਼ਬਦੀ ਅਰਥ। ਉਦਾਰਵਾਦ ਅੰਗਰੇਜ਼ੀ ਭਾਸ਼ਾ ਦੇ ਲਿਬਰਲਿਜ਼ਮ ਦਾ ਪੰਜਾਬੀ ਅਨੁਵਾਦ ਹੈ। ਲਿਬਰਲਿਜ਼ਮ ਸ਼ਬਦ ਦੀ ਉਤਪਤੀ ਲਾਤੀਨੀ ਭਾਸ਼ਾ ਦੇ ਸ਼ਬਦ ਲਿਬਰਲਿਸ ਤੋਂ ਹੋਈ, ਜਿਸ ਦਾ ਅਰਥ ਹੈ ਸੁਤੰਤਰ ਵਿਅਕਤੀ।
ਉਦਾਰਵਾਦ ਮੁੱਖ ਪਰਿਭਾਸ਼ਾ। ਸਾਰਟੋਰੀ ਦੇ ਅਨੁਸਾਰ ਸਧਾਰਨ ਰੂਪ ਵਿੱਚ ਉਦਾਰਵਾਦ ਵਿਅਕਤੀਗਤ ਸੁਤੰਤਰਤਾ, ਨਿਆਂਇਕ ਸੁਰੱਖਿਆ ਅਤੇ ਸੰਵਿਧਾਨਕ ਰਾਜ ਦੇ ਸਿਧਾਂਤਾਂ ਦਾ ਵਿਵਹਾਰ ਹੈ। ਲਾਸਕੀ ਦੇ ਅਨੁਸਾਰ ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਉਦਾਰਵਾਦ ਦਾ ਸੁਤੰਤਰਤਾ ਨਾਲ ਸਿੱਧਾ ਸੰਬੰਧ ਹੈ। ਇਨਸਾਈਕਲੋਪੀਡੀਆ ਬ੍ਰਿਟੈਨਿਕਾ ਦੇ ਅਨੁਸਾਰ ਉਦਾਰਵਾਦ ਦੇ ਸਾਰੇ ਵਿਚਾਰਾਂ ਦਾ ਸਾਰ ਸੁਤੰਤਰਤਾ ਦਾ ਸਿਧਾਂਤ ਹੈ। ਉਦਾਰਵਾਦ ਦੇ ਰੂਪ: ਪਰੰਪਰਾਵਾਦੀ ਉਦਾਰਵਾਦ, ਸਮਕਾਲੀ ਉਦਾਰਵਾਦ, ਪਰਵਰਤੀ ਉਦਾਰਵਾਦ। ਲਾਈਜ਼ੈਸ ਫੇਅਰ, ਵੈਲਫੇਅਰ ਹਕਸ਼ਨ, ਗਲੋਬਲਾਈਜੇਸ਼ਨ। ਉਦਾਰਵਾਦੀ ਵਿਕਾਸ ਦੀ ਧਾਰਨਾ ਦਾ ਵਿਕਾਸ। ਵਿਅਕਤੀ ਨੂੰ ਖੁੱਲ੍ਹਾ ਛੱਡ ਦਿਓ, ਸੁਤੰਤਰ ਅਰਥ ਵਿਵਸਥਾ। ਵਿਸ਼ਵੀਕਰਨ, ਕਲਿਆਣਕਾਰੀ ਰਾਜ, ਨਿਯਮ ਅਰਥ ਵਿਵਸਥਾ। ਪੁਰਾਤਨ ਪਰੰਪਰਾਵਾਦੀ ਉਦਾਰਵਾਦ ਦੀਆਂ ਮੁੱਖ ਵਿਸ਼ੇਸ਼ਤਾਵਾਂ: ਵਿਅਕਤੀ ਦੀ ਸਰਵਉੱਚਤਾ ਵਿੱਚ ਭਰੋਸਾ, ਮਨੁੱਖੀ ਅਧਿਕਾਰਾਂ 'ਤੇ ਜ਼ੋਰ, ਰਾਜ ਦੀ ਗੈਰ ਦਖਲ ਦੀ ਨੀਤੀ। ਮੁੱਖ ਸਿਧਾਂਤ: ਵਿਅਕਤੀ ਉਦੇਸ਼ ਅਤੇ ਰਾਜ ਸਾਧਨ। ਅਸੀਂ ਦੇਖ ਸਕਦੇ ਹਾਂ ਜੀ ਆਪਾਂ ਸਾਰਿਆਂ ਨੂੰ। Human rights all, freedom, trust, justice, love, rule of law, peace, opportunity, identity, equality. ਪੁਰਾਤਨ ਪਰੰਪਰਾਵਾਦੀ ਉਦਾਰਵਾਦ ਦੀਆਂ ਮੁੱਖ ਵਿਸ਼ੇਸ਼ਤਾਵਾਂ: ਰਾਜ ਇੱਕ ਬਨਾਵਟੀ ਸੰਸਥਾ ਹੈ। ਰਾਜ ਇੱਕ ਜ਼ਰੂਰੀ ਬੁਰਾਈ ਮੰਨਦਾ ਹੈ। ਠੀਕ ਹੈ, ਰਾਜ ਨੂੰ ਇੱਕ ਜ਼ਰੂਰੀ ਬੁਰਾਈ ਮੰਨਦਾ। ਜੀਵਨ, ਸੁਤੰਤਰਤਾ ਅਤੇ ਸੰਪਤੀ ਵਿਕਾਸ ਲਈ ਜ਼ਰੂਰੀ।
ਦੂਜਾ ਭਾਗ ਇਹਦਾ। ਸਮਕਾਲੀ ਉਦਾਰਵਾਦ ਦੇ ਮੁੱਖ ਸਿਧਾਂਤ ਜਾਂ ਉਦਾਰਵਾਦ ਦੇ ਮੁੱਖ ਸਿਧਾਂਤ: ਮਾਨਵਵਾਦ ਵਿੱਚ ਭਰੋਸਾ, ਮਨੁੱਖੀ ਸੁਤੰਤਰਤਾ ਵਿੱਚ ਵਿਸ਼ਵਾਸ, ਮਨੁੱਖ ਦੀ ਤਰਕਸ਼ੀਲਤਾ ਵਿੱਚ ਭਰੋਸਾ, ਵਿਅਕਤੀਵਾਦ ਦਾ ਖੰਡਨ, ਨਿਯਮਤ ਅਰਥ ਵਿਵਸਥਾ 'ਤੇ ਜ਼ੋਰ। ਦੇਖ ਸਕਦੇ ਖਾਲਸਾ ਏਡ ਦੀ। ਪ੍ਰਤੀਨਿਧੀ ਸੰਸਥਾਵਾਂ 'ਤੇ ਵਿਸ਼ਵਾਸ, ਵਿਸ਼ਵ ਵਿਆਪੀ ਵੋਟ ਅਧਿਕਾਰ, ਧਰਮ ਨਿਰਪੱਖਤਾ, ਬਹੁਵਾਦੀ ਸਮਾਜ। ਉੱਤਰ ਸਮਕਾਲੀ ਉਦਾਰਵਾਦ। ਬਹੁਤ ਹੀ ਆਧੁਨਿਕ ਸਮੇਂ ਵਿੱਚ ਉਦਾਰਵਾਦ ਤੋਂ ਅੱਗੇ ਉੱਤਰ ਸਮਕਾਲੀ ਉਦਾਰਵਾਦ ਹੋਂਦ ਵਿੱਚ ਆ ਗਿਆ। ਉੱਤਰ ਉਦਾਰਵਾਦ ਦੇ ਨਵੇਂ ਰੂਪ ਦਾ ਆਗਮਨ, ਨਵੀਂ ਅੰਤਰਰਾਸ਼ਟਰੀ ਅਰਥ ਵਿਵਸਥਾ ਦੀ ਮੰਗ, ਨਵੀਂ ਅੰਤਰਰਾਸ਼ਟਰੀ ਆਰਥਿਕ ਪ੍ਰਣਾਲੀ, ਪ੍ਰਤੀਯੋਗੀ ਉਦਾਰਵਾਦ ਦੀ ਅਰਥ ਵਿਵਸਥਾ ਅਤੇ ਵਿਸ਼ਵੀਕਰਨ, ਗਲੋਬਲਾਈਜੇਸ਼ਨ, ਸਾਰਾ ਸੰਸਾਰ। ਉੱਤਰ ਸਮਕਾਲੀ ਉਦਾਰਵਾਦ ਆਧੁਨਿਕ ਰਾਜ ਦਾ ਨਵਾਂ ਰੂਪ, ਸੰਕਟ ਵਿੱਚ ਫਸੇ ਨਾਗਰਿਕਾਂ ਨੂੰ ਅਤੇ ਉਸ ਦੇ ਜੀਵਨ ਅਧਿਕਾਰਾਂ ਦੀ ਰੱਖਿਆ ਲਈ ਰਾਜ ਪ੍ਰਮੁੱਖ ਭੂਮਿਕਾ ਨਿਭਾਉਂਦਾ ਹੋਇਆ। ਆਹ ਦੇਖ ਸਕਦੇ ਜੀ ਆਪਾਂ ਏਡਜ਼ ਨਾਲ ਸੰਬੰਧ ਕੋਵਿਡ ਦੇ ਸਮੇਂ। ਪੁਰਾਤਨ ਉਦਾਰਵਾਦ ਅਤੇ ਸਮਕਾਲੀ ਉਦਾਰਵਾਦ ਵਿੱਚ ਅੰਤਰ, ਵਿਅਕਤੀਵਾਦੀ ਸਿਧਾਂਤਾਂ ਦਾ ਖੰਡਨ, ਰਾਜ ਸੰਬੰਧੀ ਅੰਤਰ, ਸੁਤੰਤਰਤਾ ਸੰਬੰਧੀ ਵਿਚਾਰ, ਕੁਦਰਤੀ ਅਧਿਕਾਰਾਂ ਸੰਬੰਧੀ, ਕਲਿਆਣਕਾਰੀ ਕਾਰਜਾਂ ਸੰਬੰਧੀ। ਉਦਾਰਵਾਦ ਦੀ ਆਲੋਚਨਾ, ਰਾਜ ਇੱਕ ਬੁਰਾਈ ਨਹੀਂ, ਰਾਜ ਇੱਕ ਜ਼ਰੂਰੀ ਬੁਰਾਈ ਨਹੀਂ, ਵਿਅਕਤੀ ਆਪਣੀ ਭਲਾਈ ਆਪ ਨਿਰਣਾਇਕ ਨਹੀਂ, ਸੁਤੰਤਰਤਾ ਸੰਬੰਧੀ ਗਲਤ ਵਿਚਾਰ, ਕੁਦਰਤੀ ਅਧਿਕਾਰਾਂ ਦਾ ਖੰਡਨ, ਵਿਅਕਤੀ ਕੇਵਲ ਸਮਾਜ ਕੇਵਲ ਵਿਅਕਤੀਆਂ ਦਾ ਸਮੂਹ ਨਹੀਂ, ਪੂੰਜੀਵਾਦ ਦੇ ਸਮਰਥਕ।
ਆ ਦੇਖ ਸਕਦੇ ਹਾਂ ਆਪਾਂ, ਉਹਨਾਂ ਨੇ ਪਰਿਭਾਸ਼ਾ ਦਿੱਤੀਆਂ। Some equation of liberalization. Man is born free, but everywhere he is in chains. Rousseau ਉਹਨਾਂ ਨੇ ਦਿੱਤਾ। State is much of God on earth. T.H. Green ਨੇ ਪਰਿਭਾਸ਼ਾ ਦਿੱਤੀ ਹੈ ਜੀ। Will not force is base of state. Bentham ਨੇ ਪਰਿਭਾਸ਼ਾ ਦਿੱਤੀ। Maximum happiness of the maximum number. ਇਹ ਸੀ ਬਹੁਤ ਹੀ ਮਹੱਤਵਪੂਰਨ ਵੀਡੀਓ ਉਦਾਰਵਾਦ ਨਾਲ ਸੰਬੰਧਿਤ। ਇਸ ਵੀਡੀਓ ਨੂੰ ਧਿਆਨ ਨਾਲ ਸੁਣ ਲੈਣਾ, ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਤਾਂ ਬੈਲ ਆਈਕਨ ਦਾ ਬਟਨ ਕਲਿੱਕ ਕਰ ਲਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਕਮੈਂਟ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। ਧੰਨਵਾਦ ਜੀ।